ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਚੋਣ ਅਫਸਰ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਕੋਲ ਦਾਖਲ ਕੀਤੇ। ਇਸ ਤੋਂ ਪਹਿਲਾਂ ਉਹ ਸਾਥੀਆਂ ਸਮੇਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਜੀਪੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਹ ਸੀਟ ਜਿੱਤ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਝੋਲੀ ਪਾਉਣਗੇ, ਕਿਉਂਕਿ ਜੋ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸਨ, ਭਾਵੇਂ ਉਹ ਬਿਜਲੀ ਮੁਫਤ ਹੋਵੇ, ਮੁਹੱਲਾ ਕਲੀਨਿਕ ਹੋਵੇ ਅਤੇ ਹੋਰ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਹਨ, ਜਿਸ ਦੇ ਆਧਾਰ ਤੇ ਉਹ ਲੋਕਾਂ ਵਿੱਚ ਜਾ ਰਹੇ ਹਨ ਅਤੇ ਵੋਟਾਂ ਮੰਗ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਮੁੜ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਜਾਣ, ਤਾਂ ਜੋ ਉਹ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਦੀ ਅਤੇ ਮੁੱਦਿਆਂ ਨੂੰ ਚੁੱਕ ਕੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਹੁੰਚਾ ਸਕਣ। ਆਓ ਤੁਹਾਨੂੰ ਸੁਣਾਉਂਦੇ ਹਾਂ ਗੁਰਪ੍ਰੀਤ ਸਿੰਘ ਜੀਪੀ ਦਾ ਕੀ ਕਹਿਣਾ ਹੈ।
ਫਾਰਮ ਭਰੇ ਕੀ?
ਅੱਜ ਨੋਮੀਨੇਸ਼ਨ ਭਰ ਕੇ ਆਏ ਹਾਂ। ਸਾਡੀ ਪਾਰਟੀ ਦੀ ਸਮੁੱਚੀ ਟੀਮ, ਸਾਡੇ ਸਾਰੇ ਨੌਂ ਦੇ ਨੌਂ ਐਮਐਲਏ ਸਾਹਿਬ ਅੱਜ ਆਏ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਅੱਜ ਮੱਥਾ ਟੇਕ ਕੇ ਪਰਮਾਤਮਾ ਤੋਂ ਵੋਟ ਆਸਰਾ ਲਿਆ, ਤਾਂ ਕਿ ਜਿਹੜੇ ਸਾਡੀ ਹੁਣ ਚੋਣਾਂ ਨੇ ਇੱਕ ਜੂਨ ਨੂੰ, ਤੇ ਉਹ ਜਿਹੜਾ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਦਾ ਰਿਜ਼ਲਟ ਆਉਣਾ, ਉਹ ਸ੍ਰੀ ਫਤਿਹਗੜ੍ਹ ਸਾਹਿਬ ਦਾ ਬਹੁਤ ਵਧੀਆ ਆਵੇ, ਕਿਉਂਕਿ ਅੱਜ ਸਮੁੱਚੀ ਟੀਮ, ਮੇਰੇ ਦੋਸਤ ਮਿੱਤਰ, ਮੇਰੇ ਪਾਰਟੀ ਦੇ ਐਮਐਲਏ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ, ਚਾਹੇ ਵਲੰਟੀਅਰ, ਚਾਹੇ ਚੇਅਰਮੈਨ, ਸਾਰੇ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਹੁਣ ਆਸ ਕਰਦਾ ਵੀ ਜੋ ਆਉਣ ਵਾਲਾ ਟਾਈਮ ਹੈ, ਜਾਂ ਚਾਰ ਜੂਨ ਆਵੇ, ਅਸੀਂ ਬਹੁਤ ਵਧੀਆ ਵੋਟ ਨਾਲ ਇੱਥੋਂ ਜਿੱਤ ਕੇ ਜਾਈਏ, ਤਾਂ ਕਿ ਆਪਾਂ ਆਪਣਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਅ, ਆਪਾਂ ਵਿਕਾਸ ਕਰ ਸਕੀਏ, ਇੱਥੋਂ ਦੇ ਕੰਮ ਨੇ ਆਪਾਂ ਕਰ ਸਕੀਏ।
ਕਵਰੀ ਕੈਂਡੀਡੇਟ ਕੌਣ?
ਮੇਰੀ ਵਾਈਫ ਹੈ ਜੀ ਕਵੀ।
ਕੀ ਨਾਮ ਉਹਨਾਂ ਦਾ?
ਗੁਰਪ੍ਰੀਤ ਕੌਰ ਜੀ।
ਜੀਪੀ ਜੀ, ਜਿੱਦਾਂ ਕਿ ਦੇਖਣ ਨੂੰ ਮਿਲਿਆ, ਇੱਕ ਸੋਸ਼ਲ ਮੀਡੀਆ ਤੇ ਕਾਂਗਰਸੀ ਵਰਕਰ ਵੱਲੋਂ ਇੱਕ ਆਪੱਤੀਜਨਕ ਚਿ- ਟਿੱਪਣੀ ਕੀਤੀ ਗਈ ਸੀ ਮੋਦੀ ਦੇ ਉੱਤੇ, ਪਰਚਾ ਵੀ ਦਰਜ ਹੋਇਆ ਹੈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਕੀ ਕਹਿਣਾ ਚਾਹੁੰਦੇ ਹੋ ਤੇ?
ਕਦੇ ਵੀ ਕਿਸੇ ਵਾਰੀ ਚਲੋ ਪਾਰਟੀ ਬਾਰੇ ਤਾਂ ਕਹਿ ਸਕਦੇ ਕਿ ਪਾਰਟੀਕੂਲਰ ਕਿਸੇ ਨੇਮ ਦੇ ਨਾਂ ਨੇ, ਇਦਾਂ ਨਹੀਂ ਟਿੱਪਣੀ ਕਰਨੀ ਚਾਹੀਦੀ, ਗਲਤ ਟਿੱਪਣੀ ਨਹੀਂ ਕਿਸੇ ਬਾਰੇ ਚਾਹੀਦੀ। ਵੋਟ ਹੈ ਤੁਹਾਨੂੰ ਮੰਗੋ, ਆਪਣੀ ਪਾਰਟੀ ਦੀ ਗੱਲ ਕਰੋ। ਜੇ ਕੋਈ ਬੀਜੇਪੀ ਦਾ ਬੀਜੇਪੀ ਪਾਰਟੀ ਦੀ ਗੱਲ ਕਰ, ਦੂਜੇ ਪਾਰਟੀ ਤੇ ਆਪਦੀ ਪਾਰਟੀ ਦੀ ਗੱਲ ਕਰਨੀ ਚਾਹੀਦੀ, ਨਾ ਕਿ ਕਿਸੇ ਦੇ ਬਾਰੇ ਗਲਤ ਟਿੱਪਣੀ ਨਹੀਂ ਕਰਨੀ ਚਾਹੀਦੀ।
ਗੱਲ ਕੀਤੀ ਜਾਵੇ, ਇੱਕ ਮਨੋਹਰ ਸਿੰਘ ਦੀ ਬੜੀ ਚਰਚਾ ਬਣੀ ਹੈ ਕਿ ਉਹ ਭਾਜਪਾ ਤੋਂ ਉਮੀਦਵਾਰ ਹੋ ਸਕਦਾ ਹੈ। ਜੇਕਰ ਹੁੰਦੇ ਆ ਤਾਂ ਤੁਹਾਡੇ
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ, ਮੈਂ ਬਹੁਤ ਵਧੀਆ ਜਿੱਤਾਂਗਾ ਤੇ ਸਾਰਿਆਂ ਨੂੰ ਹਰਾ ਕੇ ਭੇਜਾਂਗਾ।
ਉਹਨਾਂ ਵਿੱਚ ਕਿਵੇਂ ਦਾ ਉਤਸ਼ਾਹ ਹੈਗਾ?
ਬਹੁਤ ਵਧੀਆ ਰਿਸਪੌਂਸ ਹੈ ਪਿੰਡਾਂ 'ਚ। ਅਹ ਮੇਰੀ ਅੱਜ ਬੱਤੀ ਤੇਤੀ ਸਾਲ ਹੋ ਗਏ ਮੈਨੂੰ ਸਿਆਸਤ 'ਚ ਆਏ ਨੂੰ, ਇੰਨਾ ਰਿਸਪੌਂਸ ਮੈਨੂੰ ਕਦੇ ਵੀ ਨਹੀਂ ਮਿਲਿਆ ਜਿੰਨਾ ਹੁਣ ਮਿਲ ਰਿਹਾ। ਮੇਰੇ ਦੋਸਤ ਮਿੱਤਰ ਵੀ ਇੰਨਾ ਹੀ ਆਪ ਦੀ ਕੰਪੇਨ, ਜਿੰਨੇ ਦੋਸਤ ਮਿੱਤਰ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਆਪ ਦੀਆਂ ਗੱਡੀਆਂ ਚੱਕ ਕੇ ਉਹ ਕੰਪੇਨ ਕਰ ਰਹੇ ਆ। ਸਾਨੂੰ ਪੂਰੀ ਆਸ ਹੈ, ਜਿਵੇਂ ਲੋਕਾਂ ਦਾ ਉਤਸ਼ਾਹ ਹੈ, ਤੇ ਆਉਣ ਵਾਲਾ ਟਾਈਮ ਜਿਹੜਾ ਚਾਰ ਜੂਨ ਹੈ, ਤੇ ਬਹੁਤ ਵਧੀਆ ਤੋਂ ਸ੍ਰੀ ਫਤਿਹਗੜ੍ਹ ਫਤਿਹਗੜ੍ਹ ਸਾਹਿਬ ਤੋਂ ਆਪਾਂ ਜਿੱਤਾਂਗੇ।
ਠੀਕ ਠੀਕ ਹੈ ਜੀ।
ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀ ਜੀਪੀ ਤੇ ਨੌ ਵਿਧਾਨ ਸਭਾ ਹਲਕਿਆਂ ਦੇ ਐਮਐਲਏ ਸਾਹਿਬ ਅਤੇ ਸਮੂਹ ਵਰਕਰ ਅੱਜ ਜੋ ਨੋਮੀਨੇਸ਼ਨ ਹੋਣਾ ਹੈ, ਉਸ ਦੇ ਸੰਬੰਧ ਦੇ ਵਿੱਚ ਗੁਰੂ ਘਰ ਜੋ ਹੈਗਾ ਇੱਥੋਂ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਤੇ ਉਸ ਤੋਂ ਉਪਰੰਤ ਜਿਹੜੇ ਕਾਗਜ਼ ਭਰਨੇ ਨੇ ਤੇ ਸਮੂਹ ਵਰਕਰ ਜਿੰਨੇ ਆਏ ਨੇ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ।